ਅੱਜ ਅਸੀਂ ਖੜੇ ਹਾਂ ਲੋਕ ਸਭਾ ਹਲਕਾ KHADOor Sahib ਦੇ ਪਿੰਡਾਂ ਦੇ ਵਿੱਚ, ਜਿੱਥੇ ਵੱਖ-ਵੱਖ ਪਿੰਡਾਂ ਦੇ ਆਗੂਆਂ ਨਾਲ ਤੇ ਲੋਕਾਂ ਨਾਲ ਆਪਾਂ ਗੱਲ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ ਅਤੇ ਕਿਹੜਾ ਮਨਪਸੰਦ ਆਗੂ ਲੀਡਰ ਉਹਨਾਂ ਨੂੰ ਚਾਹੀਦਾ ਅਤੇ ਕੀ ਉਹ ਪਿੰਡਾਂ ਦੇ ਵਿਕਾਸ ਜਾਂ ਹੋਏ ਹੋ ਰਹੇ ਹਨ ਜਾਂ ਹੋਣ ਵਾਲੇ ਹਨ। ਉਹਨਾਂ ਬਾਰੇ ਅੱਜ ਲੋਕਾਂ ਨਾਲ ਆਪਾਂ ਮਿਲਦੇ ਹਾਂ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਕਿਸ ਤਰੀਕੇ ਦੀ ਸਰਕਾਰ ਜਾਂ ਕਿਸ ਤਰੀਕੇ ਦੇ ਆਗੂ ਜਿਹੜੇ ਉਹਨਾਂ ਨੂੰ ਲੀਡਰ ਜਿਹੜੇ ਚਾਹੀਦੇ ਹਨ। ਹਾਂਜੀ ਭਾਈ, ਕੀ ਨਾਮ?
ਮੈਂ ਕਰਮਜੀਤ ਸਿੰਘ ਤਲਵੰਡੀ, ਆਗੂ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸੂਬਾ ਸਕੱਤਰ। ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਬਣੀਆਂ ਨੇ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਬੀਜੇਪੀ ਸੀ, ਚਾਹੇ ਸੈਂਟਰ 'ਚ ਹਿੱਸਾ ਪਾ ਕੇ ਕਾਂਗਰਸ ਤੋਂ ਵੀ ਕਿਸੇ ਨੇ, ਕਿਸਾਨਾਂ ਵਾਸਤੇ ਜਿਹੜੀਆਂ ਉਹ ਸਾਰੀਆਂ ਹੀ ਸਰਕਾਰਾਂ ਉਹ ਫੇਲ ਹੋਈਆਂ ਨੇ। ਕਿਸਾਨ ਹਰ ਪੱਖੋਂ ਜਿਹੜਾ ਅੱਜ ਤੱਕ ਕਰਜ਼ੇ ਦੀ ਮਾਰ ਥੱਲੇ ਆਇਆ ਹੈ ਔਰ ਖੁਦਕੁਸ਼ੀਆਂ ਦੇ ਰਾਹ ਪਿਆ ਵਾ, ਤੇ ਕਰਜ਼ਾ ਚੜ੍ਹਨ ਦਾ ਕਾਰਨ ਮੇਨ ਹੈ ਕਿ ਉਹਦੀਆਂ ਜਿਣਸਾਂ ਦੇ ਫਸਲਾਂ ਦੇ ਉਹਨੂੰ ਸਹੀ ਭਾਅ ਨਾ ਮਿਲਣ ਕਰਕੇ, ਜਿਹਦੇ ਵਾਸਤੇ ਪੂਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਲੜ ਰਹੀਆਂ ਨੇ ਕਿ ਜਿਹੜਾ ਸੈਂਟਰ ਸਰਕਾਰ ਨੇ ਇੱਕ ਕਮਿਸ਼ਨ ਬਣਾਇਆ ਸੀ, ਜਿਹਦੇ ਚੇਅਰਮੈਨ ਡਾਕਟਰ ਸਵਾਮੀਨਾਥਨ ਨੇ, ਉਹਨਾਂ ਨੇ ਉਹ ਸਿਫਾਰਿਸ਼ ਕੀਤੀ ਸੀ। ਉਹਦੀ ਸਿਫਾਰਿਸ਼ ਮੁਤਾਬਕ ਕਿਸਾਨਾਂ ਨੂੰ ਜਾਂ ਤਾਂ ਉਹ ਭਾਅ ਲਾਗੂ ਕੀਤਾ ਜਾਵੇ ਜੋ ਖਰਚਾ ਪਲੱਸ ਪੰਜਾਹ ਪਰਸੈਂਟ ਉਹਦੇ ਮੁਤਾਬਕ ਦਿੱਤਾ ਜਾਵੇ, ਜਾਂ ਜਿਹੜਾ ਸੂਚਕ ਅੰਕ ਨਾਲ ਸਰਕਾਰ ਕਹਿੰਦੀ ਹੈ ਸੂਚਕ ਅੰਕ ਨਾਲ ਜੋੜ ਕੇ ਭਾਅ ਦਿੱਤਾ ਜਾਵੇ। ਜੇਕਰ ਜਿਣਸਾਂ ਦੇ ਸਹੀ ਭਾਅ ਨਹੀਂ ਮਿਲਦੇ ਤਾਂ ਕਿਸਾਨ ਦਾ ਜਿੰਨਾ ਮਰਜ਼ੀ ਕਰਜ਼ਾ ਮਾਫ ਕੀਤਾ ਜਾਵੇ, ਕਿਸਾਨ ਕਦੇ ਵੀ ਕਰਜ਼ੇ ਦੀ ਪੰਡ ਥੱਲਿਓਂ ਨਹੀਂ ਨਿਕਲ ਸਕਦਾ।
ਕੀ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ, ਪੰਜਾਬ ਸਰਕਾਰ ਜਦੋਂ ਕੈਪਟਨ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਜਾ ਰਿਹਾ ਕਿ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕੀਤਾ ਗਿਆ ਹੈ, ਤੁਸੀਂ ਕੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਾਸਤੇ ਇਹ ਹੈ ਵੀ ਐਲਾਨ ਤੇ ਉਹਨਾਂ ਨੇ ਕੀਤਾ ਸੀ ਉਹ ਇਕੱਤੀ ਸਤਾਰਾਂ ਤੋਂ, ਮਾਰਚ ਸਤਾਰਾਂ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਐਲਾਨ ਕਰਤਾ ਵੀ ਜਿਨ੍ਹਾਂ ਦਾ ਕਰਜ਼ਾ ਮਾਫ ਹੋਣਾ ਉਹਨਾਂ ਦੇ ਵਿਆਜ ਵੀ ਨਹੀਂ ਉਹਨਾਂ ਨੂੰ ਦੇਣੇ ਪੈਣਗੇ, ਉਹ ਵੀ ਅਸੀਂ ਦਿਆਂਗੇ। ਪਰ ਹੋ ਕੀ ਰਿਹਾ ਹੈ, ਜਿਹੜੀਆਂ ਥੱਲੇ ਲਿਸਟਾਂ ਬਣ ਰਹੀਆਂ ਨੇ ਉਹਦੇ 'ਚ ਪੱਚੀ ਪਰਸੈਂਟ ਵੀ ਕਿਸਾਨਾਂ ਨੂੰ ਸਹੀ ਪੈਸਾ ਨਹੀਂ ਮਿਲ ਰਿਹਾ। ਉਹਦੇ 'ਚ ਬਹੁਤ ਸਾਰੇ ਜਿਹੜੇ ਢਾਈ ਏਕੜ ਵਾਲੇ ਕਿਸਾਨ ਵੀ ਅਜੇ ਪਿੱਛੇ ਰਹਿ ਗਏ ਆ। ਉਹਦੇ 'ਚ ਰਾਜਨੀਤਿਕ ਪੱਖ ਲੈ ਜਾਂਦੇ ਨੇ, ਉਹ ਧਿਰਾਂ ਵੇਖੀ ਜਾਂਦੀ ਹੈ ਕਿਹਦੇ ਨਾਲ ਅਟੈਚ ਆ, ਕਿਹਦੇ ਨਾਲ ਅਟੈਚ ਆ। ਜੇ ਦੂਜੀ ਲਹਿਰ ਇਹਨਾਂ ਚਲਾਈ ਆ ਪੰਜ ਏਕੜ ਤੋਂ ਘੱਟ ਵਾਲੀ, ਉਹਦੇ 'ਚ ਵੀ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਬਾਕੀ ਰਹਿ ਗਏ ਆ। ਉਹਦੇ 'ਚ ਅਸੀਂ ਇਹ ਸਮਝਦੇ ਹਾਂ ਵੀ ਇਸ ਤਰ੍ਹਾਂ ਜਿਹੜਾ ਅਧੂਰਾ ਪਾਣਾ ਕਿਸਾਨ ਕਰਜ਼ੇ ਥੱਲੇ ਨਿਕਲ ਨਹੀਂ ਸਕਦਾ। ਚਾਹੇ ਸਰਕਾਰ ਉਹਦੇ ਸਿਆਸੀ ਲਾਭ ਲੈਣਾ ਚਾਹੁੰਦੀ ਹੈ ਲਵੇ, ਪਰ ਕਿਸਾਨ ਕਰਜ਼ੇ ਥੱਲੇ ਨਹੀਂ ਨਿਕਲ ਸਕਦਾ। ਇਹ ਵੱਡੀ ਇੱਕ ਘਾਟ ਆ ਜਿਹੜੀ ਉਹਨੂੰ ਥੱਲੇ ਛਾਣਬੀਣ ਜਿਹੜੀ ਆ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਉਹ ਪੂਰੇ ਜਿਹੜੇ ਕਿਸਾਨ ਆ ਉਹਦੇ 'ਚ ਨਹੀਂ ਆ ਰਹੇ।
ਕੀ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕਾ ਜਾਂ ਨਹੀਂ ਹੋ ਚੁੱਕਾ?
ਨਸ਼ਾ ਜਿਹੜਾ ਗੱਲਾਂ ਬਾਤਾਂ ਨਾਲ ਨਸ਼ਾ ਖਤਮ ਹੋ ਚੁੱਕਾ ਹੈ। ਗਰਾਊਂਡ 'ਤੇ ਕੋਈ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਉਸੇ ਤਰੀਕੇ ਨਾਲ ਚੱਲਦਾ ਹੈ। ਜਿੰਨਾ ਚਿਰ ਪੰਜਾਬ ਪੁਲਿਸ, ਪੰਜਾਬ ਸਰਕਾਰ, ਬੜੇ ਬੜੇ ਮੰਤਰੀ ਇਹਦੇ ਬਰਖਲਾਫ ਨਹੀਂ ਕਾਰਵਾਈ ਕਰਨਗੇ, ਓਨਾ ਚਿਰ ਜਿਹੜਾ ਨਸ਼ਾ ਹੈ ਇਹ ਖਤਮ ਨਹੀਂ ਹੋ ਸਕਦਾ। ਗੱਲੀਂ ਬਾਤੀਂ ਜਿਹੜੀ ਆ ਉਹ ਮਤਲਬ ਸਾਡੀ ਕੈਪਟਨ ਸਰਕਾਰ ਕਹਿੰਦੀ ਆ ਨਸ਼ੇ ਦਾ ਲੱਕ ਤੋੜਤਾ, ਕੋਈ ਨਸ਼ੇ ਦਾ ਲੱਕ ਨਹੀਂ ਟੁੱਟਾ। ਤੁਸੀਂ ਜਾ ਕੇ ਵੇਖ ਸਕਦੇ, ਅਸੀਂ ਸ਼ਰੇਆਮ ਵਿਖਾ ਸਕਦੇ ਹਾਂ ਕਿ ਨਸ਼ਾ ਜਿਹੜਾ ਆਮ ਵਿਕ ਰਿਹਾ ਪਿੰਡਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਵਿਕ ਰਿਹਾ, ਦੁਕਾਨਾਂ ਉੱਤੇ ਵਿੱਚ ਵਿਕ ਰਿਹਾ, ਕੋਈ ਨਸ਼ੇ ਦਾ ਜਿਹੜੀ ਆ ਪਾਬੰਦੀ ਨਹੀਂ ਲੱਗੀ। ਬਾਕੀ ਜਿਹੜੀ ਸਰਕਾਰ ਆ ਉਹਨਾਂ ਦਾਅਵੇ ਕਰਦੇ ਹੀ ਰਹਿਣਾ ਕਿ ਅਸੀਂ ਲੱਕ ਤੋੜਤਾ, ਅਸੀਂ ਉਹ ਕਰਤਾ। ਜਿੰਨਾ ਚਿਰ ਗਰਾਊਂਡ 'ਤੇ ਕੋਈ ਚੀਜ਼ ਨਹੀਂ ਆਉਂਦੀ, ਸਾਡੇ ਵੇਖਣ ਵਿੱਚ ਨਹੀਂ ਆਉਂਦੀ, ਓਨਾ ਚਿਰ ਨਸ਼ੇ ਦਾ ਲੱਕ ਜਿਹੜਾ ਉਹ ਟੁੱਟਣਾ ਜਿਹੜਾ ਉਹ ਬਹੁਤ ਮੁਸ਼ਕਲ ਆ। ਕਿਉਂਕਿ ਜਿਹੜੇ ਇਹਨਾਂ ਦੇ ਮੰਤਰੀ ਨੇ ਜਾਂ ਇਹਨਾਂ ਦੇ ਨਾਲ ਜਿਹੜੇ ਖਾਸ ਬੰਦੇ ਰਹਿੰਦੇ ਨੇ, ਉਹਨਾਂ ਕੋਲੋਂ ਹੀ ਨਸ਼ਾ ਫੜਿਆ ਜਾਂਦਾ। ਕਿਸੇ ਕੋਲੋਂ ਕਿਲੋ ਫੜਿਆ ਜਾਂਦਾ, ਕਿਸੇ ਕੋਲ ਦੋ ਦੋ ਕਿਲੋ ਫੜਿਆ ਜਾਂਦਾ। ਉਹੋ ਹੀ ਜਿਹੜੇ ਆ ਨਸ਼ਾ ਵੇਚ ਰਹੇ ਨੇ। ਜਿਹੜਾ ਗਰੀਬ ਆਦਮੀ ਜਿਹੜਾ ਪੀਣ ਵਾਲਾ, ਜਿੰਨੇ ਵੀ ਪਰਚੇ ਹੋਏ ਸਾਰੇ ਪੀਣ ਵਾਲਿਆਂ 'ਤੇ ਹੋਏ ਆ, ਕਿਸੇ ਵੱਡੇ ਬੰਦੇ 'ਤੇ ਪਰਚਾ ਨਹੀਂ ਹੋਇਆ। ਸਰਕਾਰਾਂ ਕਹਿੰਦੀਆਂ ਜਾਂ ਉਹ ਚਲੇ ਗਏ ਨੇ, ਇੱਥੋਂ ਨਿਕਲ ਗਏ ਨੇ, ਅਤੇ ਜਾਂ ਜਿਹੜੇ ਉਹਨਾਂ ਦਾ ਅਸੀਂ ਮਤਲਬ ਲੱਕ ਤੋੜਤਾ।
ਕੈਪਟਨ ਸਾਹਿਬ ਤਾਂ ਆਂਦੇ ਸੰਪੂਰਨ ਨਸ਼ਾ ਜਿਹੜਾ ਇੱਥੋਂ ਬੰਦ ਕੀਤਾ ਹੈ।
ਬਿਲਕੁਲ ਨਸ਼ਾ ਬੰਦ ਨਹੀਂ ਜੇ ਹੋਇਆ, ਬਿਲਕੁਲ ਅਸੀਂ ਕਹਿ ਸਕਦੇ ਹਾਂ ਨਸ਼ਾ ਬੰਦ ਨਹੀਂ ਹੋਇਆ। ਸਾਰਾ ਸਰਕਾਰਾਂ ਨੂੰ ਪਤਾ, ਸਾਰਾ ਮੰਤਰੀਆਂ ਨੂੰ ਪਤਾ। ਕੱਲ੍ਹ ਜਿਹੜੀ ਉਹ ਦਿਓਲ ਆ ਬੀਬੀ, ਉਹਨੇ ਵੀ ਦੱਸਿਆ ਕਿ ਜਿਹੜਾ ਨਸ਼ਾ ਹੈ ਉਹ ਬਿਲਕੁਲ ਖਤਮ ਨਹੀਂ ਹੋਇਆ, ਉਹ ਮਤਲਬ ਘਟਿਆ ਹੈ। ਘਟਿਆ ਇਸ ਤਰ੍ਹਾਂ ਕਹਿੰਦੇ ਨੇ ਕਿ ਜਿਹੜਾ ਉਹਦਾ ਰੇਟ ਵੱਧ ਗਿਆ। ਦੇਖੋ, ਰੇਟ ਤਾਂ ਜਦੋਂ ਕਿਸੇ ਚੀਜ਼ 'ਤੇ ਥੋੜ੍ਹੀ ਬਾਹਲੀ ਸਖਤਾਈ ਹੋਏਗੀ, ਉਹ ਰੇਟ ਤਾਂ ਵਧਣਾ ਹੀ ਵਧਣਾ। ਜਾਂ ਤਾਂ ਮਿਲੇ ਹੀ ਨਾ ਨਾ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਕਿ ਨਸ਼ਾ ਖਤਮ ਹੋ ਗਿਆ। ਅਤੇ ਜੇ ਨਸ਼ਾ ਮਿਲਦਾ ਹੈ, ਸਰਕਾਰਾਂ ਉਹਨੂੰ ਕਿਸੇ ਨਾ ਕਿਸੇ ਪਾਸੋਂ ਲਿਆ ਕੇ ਜਿਹੜੇ ਲੋਕ ਵੇਚ ਰਹੇ ਆ, ਖਾ ਰਹੇ ਨੇ, ਪੀ ਰਹੇ ਨੇ, ਫਿਰ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਉਹਦਾ ਰੇਟ ਵਧਿਆ? ਨਸ਼ਾ ਉਸੇ ਤਰੀਕੇ ਨਾਲ ਚੱਲ ਰਿਹਾ।
ਜਿਵੇਂ ਕਿ ਦੱਸਿਆ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਆਮ ਤੌਰ ਤੇ ਵਿਕਾਸ ਗਲੀਆਂ ਨਾਲੀਆਂ ਤੋਂ ਗਾਂਹ ਹੀ ਨਹੀਂ ਵਧਿਆ। ਕੀ ਤੁਹਾਨੂੰ ਕੀ ਜਾਪਦਾ ਹੈ ਕਿ ਪੂਰਾ ਸੰਪੂਰਨ ਪਿੰਡਾਂ ਦੇ ਵਿੱਚ ਪੂਰਾ ਵਿਕਾਸ ਜਾਂ ਹੋ ਚੁੱਕਾ ਹੈ?
ਅਸੀਂ ਤਾਂ ਜੀ ਸਮਝਦੇ ਹਾਂ ਵੀ ਕਿੰਨਾ ਚਿਰ ਆਜ਼ਾਦੀ ਨੂੰ ਹੋ ਗਿਆ, ਚਾਹੇ ਆਪਾਂ ਵੇਖ ਲਈਏ ਨਿਗਾਹ ਮਾਰ ਕੇ, ਅਤੇ ਜੇ ਸਾਡੀਆਂ ਗਲੀਆਂ ਨਾਲੀਆਂ ਦਾ ਅਜੇ ਤੀਕਰ ਕੋਈ ਸੂਤ ਨਹੀਂ ਆਇਆ ਲੱਗਦਾ ਕੰਮ ਜੀ। ਉਸ ਤਰ੍ਹਾਂ ਭਾਵੇਂ ਸਾਡੀ ਸਿਆਸੀ ਪੱਖੋਂ ਜਾਂ ਕਿਸੇ ਤਰ੍ਹਾਂ ਵੀ ਜਿਹੜਾ ਵਿਕਾਸ ਹੋਣਾ ਚਾਹੀਦਾ ਸੀ, ਸਾਨੂੰ ਤਾਂ ਕੋਈ ਨਹੀਂ ਲੱਗਦਾ। ਉਹੋ ਹੀ ਗਲੀਆਂ ਨਾਲੀਆਂ, ਉਹੋ ਹੀ ਪੰਜਾਂ ਸਾਲਾਂ ਦੇ ਵਿੱਚ ਘੜੀ ਮੁੜੀ ਉਹਨਾਂ ਨੂੰ ਬਣਾਈ ਜਾਂਦੇ ਹਾਂ, ਨਾ ਤਾਂ ਉਹ ਬਣਦੀਆਂ, ਉਹੋ ਕੁਛ ਚੱਲੀ ਜਾਂਦਾ, ਕੋਈ ਵਿਕਾਸ ਨਹੀਂ ਹੈਗਾ।
ਇਸ ਅਕਾਲੀ ਸਰਕਾਰ ਵੱਲੋਂ ਵੀ ਇਹ ਦਾਅਵੇ ਕੀਤੇ ਜਾ ਰਹੇ ਕਿ ਅਸੀਂ ਬੜਾ ਵੱਡੇ ਪੱਧਰ ਤੇ ਅਸੀਂ ਦਸ ਸਾਲ ਦੇ ਵਿੱਚ ਵਿਕਾਸ ਕੀਤਾ ਸੀ।
ਹਾਂਜੀ,
ਕੀ ਉਹ ਵਿਕਾਸ ਸਿਰਫ ਇੱਕ ਕਾਗਜ਼ਾਂ ਦੇ ਨਾਂ ਦੇ, ਇੱਕ ਸਟੇਜਾਂ ਤੇ ਬੋਲਣ ਦੇ ਨਾਂ ਤੇ?
ਉਹਦਾ ਜੀ ਸਾਰੀ ਜਨਤਾ ਹੀ ਜਾਣਦੀ ਆ ਵੀ ਕਿੰਨਾ ਕੁ ਵਿਕਾਸ ਹੋ ਗਿਆ, ਜਾਂ ਕਿਸੇ ਪੱਖ ਤੋਂ ਜੀ ਵੇਖੋ ਬੇਰੁਜ਼ਗਾਰੀ ਦੇ ਹੱਦੋਂ ਵੱਧ ਗਈ, ਦਸਾਂ ਸਾਲਾਂ 'ਚ ਕਿੰਨੀ ਵੱਧ ਗਈ, ਕਿਸਾਨਾਂ ਨੂੰ ਕੀ ਮਿਲ ਗਿਆ। ਅਸੀਂ ਤਾਂ ਜੀ ਚਲੋ ਜੇ ਜਥੇਬੰਦੀ ਨਾਲ ਵੀ ਆ, ਜਿੱਥੇ ਕਿਤੇ ਵਿਚਾਰੇ ਮਾਸਟਰ ਕੁੱਟੀ ਦੇ ਜਾਂਦੇ ਆ, ਕਿਤੇ ਇਹ ਕਿਸਾਨ ਕੁੱਟੀ ਦੇ ਜਾਂਦੇ ਆ, ਕੋਈ ਇਨਸਾਫ ਤਾਂ ਕਿਤੇ ਮਿਲ ਨਹੀਂ ਰਿਹਾ। ਪਰੇਸ਼ਾਨੀ ਦੇ ਵਿੱਚ ਹੀ ਆਲਮ ਚੱਲਣ ਡਿਆ ਜੀ, ਕੋਈ ਵਿਕਾਸ ਵਾਲੀ ਗੱਲ ਨਹੀਂ ਹੈਗੀ।
ਹੁਣ ਤਾਂ ਕੈਪਟਨ ਸਰਕਾਰ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਕਿ ਹਰ ਪਿੰਡ ਦੇ ਵਿੱਚ ਵਿਕਾਸ ਹੋ ਰਿਹਾ ਹੈ, ਤੁਸੀਂ ਕਹਿੰਦੇ ਕਿ ਇਸ ਦਾ ਕੋਈ ਵਿਕਾਸ ਨਹੀਂ ਹੋ ਰਿਹਾ।
ਉਹਦਾ ਜੀ ਕੈਪਟਨ ਸਾਹਿਬ ਉਹਨਾਂ ਨੂੰ ਹੀ ਦੀਦਾ ਜਿਹੜਾ ਵਿਕਾਸ ਦੀਦਾ, ਸਾਨੂੰ ਤਾਂ ਕੋਈ ਵਿਕਾਸ ਨਹੀਂ ਦਿਸ ਰਿਹਾ। ਜੇ ਤਾਂ ਉਹ ਦੱਸਣ ਨਾ ਵੀ ਧਰਾਤਲ ਲੈਵਲ 'ਤੇ ਗਰਾਊਂਡ 'ਤੇ ਆਣ ਕੇ ਆਪਾਂ ਨੂੰ ਪਤਾ ਲੱਗੇ। ਜੇ ਇਹਨਾਂ ਨਸ਼ਾ ਆਖਿਆ ਤੇ ਕੋਈ ਨਸ਼ਾ ਬੰਦ ਹੋ ਗਿਆ, ਲਓ ਅਸੀਂ ਕੈਪਟਨ ਸਾਹਿਬ ਨੂੰ ਦੱਸ ਦਿੰਦੇ ਕਿੰਨਾ ਤੁਸੀਂ ਨਸ਼ਾ ਬੰਦ ਹੋ ਗਿਆ। ਜੇ ਤੁਸੀਂ ਵੀ ਵੇਖ ਲਓ ਇੱਥੇ ਆ ਕਰਕੇ ਲੋਕਾਂ ਤੋਂ ਸਰਵੇ ਕਰਕੇ ਦੇਖ ਲਓ, ਅਸੀਂ ਤੇ ਸ਼ਰੇਆਮ ਮੈਂ ਕਹਿ ਸਕਦਾ ਕਿੰਨਾ ਨਸ਼ਾ ਵਿਕਣ ਡਿਆ, ਕਿਸੇ ਗੱਲ 'ਤੇ ਕੋਈ ਚੀਜ਼ ਬੈਨ ਨਹੀਂ ਹੋਈ ਅਜੇ ਤੱਕ ਜੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਨੂੰ ਇਹ ਲੋਕ ਸਭਾ ਹਲਕਾ KHADOOR Sahib ਤੋਂ ਟਿਕਟ ਦਿੱਤੀ ਗਈ ਹੈ, ਕੀ ਆਸ ਰੱਖਦੇ ਜੀ?
ਇਹਨਾਂ ਤੋਂ ਅਸੀਂ ਇਹਦਾ ਜਿਹੜਾ ਅੱਗੇ ਹੀ ਬਦਨਾਮ, ਅਸੀਂ ਇਹਨਾਂ ਤੋਂ ਕੀ ਕੋਈ ਆਸ ਨਹੀਂ ਇਹਨਾਂ ਨੂੰ। ਇੱਕੋ ਇੱਕ ਹੈਗਾ ਬੀਬੀ ਖਹਿਰਾ ਜੀ, ਜਿਹੜੇ ਖਹਿਰਾ ਸਾਹਿਬ ਨੇ ਖਿਲਾਰਿਆ, ਬੀਬੀ ਪਰਮਜੀਤ ਕੌਰ, ਉਹਨਾਂ ਦੀ ਵੈਸੇ ਸਪੋਰਟ ਚਾਹੀਦੀ ਆ ਅਤੇ ਜਿਨ੍ਹਾਂ ਨੇ ਆਪਦਾ ਸਿਰ ਦੇ ਕੇ ਅਤੇ ਪਤੀ ਵਾਰ ਕੇ ਅਤੇ ਆਪਣਾ ਇਹ ਮੈਦਾਨ 'ਚ ਆਏ ਨੇ, ਉਹਨਾਂ ਵਾਸਤੇ ਚਾਹੀਦਾ ਹੈ।
ਕੀ ਤੁਹਾਡੇ ਇਹ ਜਿਹੜੀਆਂ ਦੋਨੋਂ ਪਾਰਟੀਆਂ ਰਵਾਇਤੀ ਪਾਰਟੀਆਂ ਨੇ, ਇਸ ਕਰਕੇ ਬਦਲਾਅ ਨੂੰ ਬਦਲਾਅ ਦੀ ਮੰਗ?
ਬਿਲਕੁਲ ਜੀ, ਬਿਲਕੁਲ ਜੀ, ਰਵਾਇਤੀ ਪਾਰਟੀਆਂ ਨੇ ਬਦਲਾਅ ਚਾਹੀਦਾ ਤੀਜਾ ਫੰਡ ਸਾਹਮਣੇ ਆਉਣਾ ਚਾਹੀਦਾ, ਕੋਈ ਆਵੇ ਤੀਜਾ ਫੰਡ ਸਾਹਮਣੇ ਆਉਣਾ ਚਾਹੀਦਾ।
ਲੋਕ ਸਭਾ ਹਲਕਾ ਲੋਕਾਂ ਦੇ KHADOOR Sahib ਦੇ ਲੋਕਾਂ ਦੀ ਇਹੋ ਮੰਗ ਹੈ ਕਿ ਜਿਹੜਾ ਇੱਕ ਬਦਲਾਅ ਜ਼ਰੂਰ ਇੱਥੇ ਇਹ ਇਲਾਕੇ ਦੇ ਵਿੱਚ ਹੋਣਾ ਚਾਹੀਦਾ, ਜੋ ਨਸ਼ਾ ਖੋਰੀ, ਕਰਜ਼ਾ ਮਾਫੀ ਜਾਂ ਝੂਠੇ ਜਿਹੜੇ ਮੈਨੀਫੈਸਟੋ 'ਚ ਵਾਅਦੇ ਕੀਤੇ ਜਾਂਦੇ ਹਨ ਉਹ ਪੂਰੇ ਨਹੀਂ ਹੁੰਦੇ। ਹੁਣ ਜ਼ਮੀਨੀ ਹਕੀਕਤ ਦੇ ਵਿੱਚ ਇਹੋ ਦਿਖ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਆਏ ਦਿਨ ਹੀ ਆਪਾਂ ਇਹੋ ਖਬਰਾਂ ਦੇਖਦੇ ਹਾਂ ਕਿ ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ ਜਾਂ ਕਿਸ ਨਾਂ ਦੀ ਚੀਜ਼ ਨਹੀਂ। ਹੁਣ ਲੋਕਾਂ ਦੀ ਤਾਂ ਆਸ ਇਹੋ ਹੀ ਹੈ ਕਿ ਕੋਈ ਐਸਾ ਲੀਡਰ ਜਾਂ ਕੋਈ ਐਸਾ ਲੋਕ ਆਉਣ ਜੋ ਸਾਡੇ ਪਿੰਡਾਂ ਦੀ ਵਿਕਾਸ ਕਾਰਜ ਜਾਂ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰ ਸਕੇ। ਪਰ ਫਿਰ ਵੀ ਦੇਖੀਦਾ ਹੈ ਕਿ ਜਿਵੇਂ ਕਿ ਸਕੂਲ ਟੀਚਰ ਹੜਤਾਲਾਂ 'ਤੇ ਬੈਠੇ ਹਨ, ਉਹਨਾਂ ਦੇ ਲਾਠੀ ਚਾਰਜ ਹੋ ਰਹੇ ਹਨ, ਪਰ ਫਿਰ ਵੀ ਕੋਈ ਵੀ ਸਰਕਾਰ ਉਹਨਾਂ ਦੀ ਸੁਣਨ ਨੂੰ ਤਿਆਰ ਨਹੀਂ। ਹੁਣ ਲੋਕ ਸਭਾ KHADOOR Sahib ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡਾਂ ਵਿੱਚ ਸਿਰਫ ਕਾਗਜ਼ਾਂ ਦੇ ਵਿੱਚ ਹੀ ਵਿਕਾਸ ਹੋਇਆ ਹੈ, ਹਮ ਸਾਹਮਣੇ ਵਿਕਾਸ ਨਹੀਂ ਹੋਇਆ। ਅਕਾਲੀ ਦਲ ਵੱਲੋਂ ਇੱਕ ਲੀਡਰ ਐਲਾਨਿਆ ਗਿਆ ਹੈ ਅਤੇ ਪੰਜਾਬ ਏਕਤਾ ਪਾਰਟੀ ਵੱਲੋਂ ਬੀਬੀ ਪਲਵਿੰਦਰ ਕੌਰ ਖਾਲੜਾ ਨੂੰ ਜਿਹੜਾ ਜੋ ਕਿ ਟਿਕਟ ਨਾ ਦਿੱਤੀ ਗਈ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਕਾਂਗਰਸ ਪਾਰਟੀ ਆਪਣਾ ਕਿਹੜਾ ਲੀਡਰ ਐਲਾਨਦੀ ਹੈ।
ਦਾ ਜੀ, ਇੱਕ ਗੱਲ ਪੁੱਛਣੀ ਹੈ, ਦੱਸਣਯੋਗ ਹੈ ਕਿ ਜਿਹੜਾ ਵਿਕਾਸ ਦੇ ਨਾਂ ਤੇ ਲੋਕਾਂ ਨੂੰ ਇਹ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਜਾਂਦੇ ਹਨ, ਉਹ ਕੀ ਗੱਲ ਪੂਰੇ ਹੁੰਦੇ ਆ, ਕਿਉਂ ਨਹੀਂ ਹੁੰਦੇ?
ਸਰਦਾਰ ਜੀ, ਮੈਂ ਸੋਹਣ ਸਿੰਘ ਸਭਰਾ, ਸੰਘਰਸ਼ ਕਮੇਟੀ ਦਾ ਆਗੂ। ਮੈਂ ਇੱਕ ਜ਼ਿੰਮੇਵਾਰ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਇਹ ਮੈਨੀਫੈਸਟੋ ਲਿਆਉਂਦੀ ਆ ਨਾ ਜੀ, ਉਹਦਾ ਇੱਕ ਦਿਨ ਕਿਸਾਨਾਂ ਨੇ ਵੀ ਚੋਣ ਕਮਿਸ਼ਨ ਦੇ ਕੋਲ ਜਾ ਕੇ ਮੁੱਦਾ ਉਠਾਇਆ ਵੀ ਇਹਨੂੰ ਲੀਗਲ ਕੀਤਾ ਜਾਵੇ। ਇਹ ਜੇ ਸਹੀ ਹੈ ਨਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਪੂਰੇ ਕਰਨੇ, ਉਹਨਾਂ ਨੂੰ ਲੀਗਲ ਕਿਉਂ ਨਹੀਂ ਕਰਦੇ? ਕਿਉਂਕਿ ਜੋ ਸਰਕਾਰਾਂ ਵਾਅਦੇ ਕਰਦੀਆਂ, ਜੋ ਤੋਂ ਭੱਜਦੀਆਂ, ਉਹਨਾਂ ਤੇ ਪਰਚਾ ਕੀਤਾ ਜਾਵੇ, ਉਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ, ਉਹ ਸਰਕਾਰ ਦੁਬਾਟਿਆਂ ਤੋੜੀ ਜਾਵੇ। ਉਹਨਾਂ ਨੂੰ ਪਤਾ ਹੋਵੇ ਵੀ ਅਸੀਂ ਇਹ ਤੇ ਜਾਂ ਝੂਠ ਬੋਲ ਰਹੇ ਆ, ਮੁੜ ਕੇ ਤੇ ਸਾਡੇ ਕੋਲ ਕਾਨੂੰਨੀ ਕਾਰਵਾਈ ਹੋਣੀ ਆ। ਹੁਣ ਕੈਪਟਨ ਸਾਹਿਬ ਨੇ ਸਰਕਾਰ ਬਣਾਈ, ਮੈਂ ਕਿਸੇ ਦਾ ਦੋਖੀ ਨਹੀਂ, ਮੈਂ ਕਿਸੇ ਕੈਪਟਨ ਨੂੰ ਜਾਂ ਕਿਸੇ ਅਕਾਲੀ ਨੂੰ ਕੋਈ ਨਹੀਂ ਕੁਝ ਕਹਿਣ ਨੂੰ ਤਿਆਰ, ਪਰ ਮੈਂ ਕਹਿੰਦਾ ਵੀ ਉਹਨੂੰ ਇਹ ਪੁੱਛ ਲਿਆ ਗਿਆ ਜਿਹੜਾ ਉਹਨੂੰ ਪਤਾ ਨਹੀਂ ਪੰਜ ਕਿ ਸੱਤ ਹਜ਼ਾਰ ਕਰੋੜ ਰੁਪਇਆ ਦੇ ਕੇ ਜਿਹੜਾ ਉਹਨਾਂ ਭੂਸ਼ਣ ਕੇ ਕੀ ਲੈਂਦਾ ਸੀ ਵੀ।
ਤੁਸੀਂ ਜਿਹੜੀ ਨਵੀਂ ਸਰਕਾਰ, ਆਉਣ ਵਾਲੀ ਨਵੀਂ ਸਰਕਾਰ ਹੈ ਸੈਂਟਰ ਦੀ, ਕੀ ਉਹ ਤੋਂ ਆਸ ਰੱਖਦੇ ਹੋ?
ਸਰ, ਸਾਨੂੰ ਤੇ ਆਸਾਂ ਕੀ ਰੱਖੀ, ਅਸੀਂ ਤਾਂ ਸਰਕਾਰਾਂ ਦੇ ਹਰ ਪੰਜ ਸਾਲ ਬਾਅਦ ਹੀ ਨਵੀਆਂ ਆਉਣੀਆਂ, ਵਾਅਦੇ ਕਰਕੇ ਤੇ ਸਾਰੇ ਮੁੜ ਕੇ ਵਾਅਦੇ ਤੇ ਪੂਰੇ ਕੋਈ ਨਹੀਂ ਕਰਦਾ। ਕਿਸਾਨੀ ਮੰਦੇ 'ਚ ਜਾ ਰਹੀ ਆ, ਲੱਕ ਤੋੜਤਾ ਨਸ਼ਿਆਂ ਦਾ, ਨਸ਼ੇ ਦੇ ਘਰ ਘਰ ਲੱਕ ਟੁੱਟ ਗਿਆ ਤੇ ਨਸ਼ਿਆਂ ਨੂੰ ਘਰ ਛੱਡ ਦਿੰਦੇ ਆ, ਲੱਕ ਟੁੱਟੇ ਨੂੰ ਕਰੀਏ ਅਸੀਂ। ਬੱਚੇ ਤੇ ਸਾਡੇ ਸਾਰੇ ਜਿਹੜੇ ਅੱਜ ਵੇਖੋ ਜੀ ਵਿਦੇਸ਼ਾਂ ਦੇ ਵਿੱਚ ਜਾ ਰਹੇ, ਜਿਨ੍ਹਾਂ ਅੰਗਰੇਜ਼ਾਂ ਨੂੰ ਅਸੀਂ ਸ਼ਹੀਦੀਆਂ ਦੇ ਦੇ ਕੇ ਇੱਥੋਂ ਕੱਢਿਆ ਸੀ, ਉਹਨਾਂ ਦੇ ਅੱਜ ਅਸੀਂ ਗੁਲਾਮ ਹੋ ਰਹੇ। ਫਿਰ ਜਾ ਕੇ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਵੀ ਕਿਸੇ ਤਰੀਕੇ ਨਾਲ ਸਾਡਾ ਬੱਚਾ ਉੱਥੇ ਚੱਲ ਜਾਏ, ਵੀਹ ਪੰਜੀ ਤੀਹ ਲੱਖ ਰੁਪਇਆ ਲਾ ਕੇ ਕਿਸਾਨ ਤੋਂ ਤੇ ਪੈਲੀ ਵੇਚ ਵੇਚ ਕੇ ਉਹਨਾਂ ਦਾ ਵਿਆਜ ਨਹੀਂ ਲੱਥਦਾ। ਜੇ ਸਾਡੇ ਸੈਂਟਰ ਦੀਆਂ ਸਰਕਾਰਾਂ ਜਿਹੜੀਆਂ ਆਉਣ ਵਾਲੀਆਂ ਉਹ ਚੰਗੀਆਂ ਆ ਜਾਣ ਤਾਂ ਸਾਡੇ ਬੱਚਿਆਂ ਨੂੰ ਇੱਥੇ ਹੀ ਕੋਈ ਰੁਜ਼ਗਾਰ ਦਿੱਤਾ ਜਾਵੇ, ਜਾਂ ਫਿਰ ਉਹਨਾਂ ਨੂੰ ਕੋਈ ਰੋਜ਼ਗਾਰ ਦੇ ਨਾਲ ਨਾਲ ਕੋਈ ਸਹਾਇਕ ਧੰਦਾ ਦਿੱਤਾ ਜਾਵੇ, ਉਹ ਤੇ ਕਰਜ਼ੇ ਮਾਫ, ਉਹਨਾਂ ਤੇ ਸਹੂਲਤਾਂ ਦਿੱਤੀਆਂ ਜਾਣ। ਕੀ ਇਹਨਾਂ ਦੀ ਅੱਖਾਂ ਗਾੜੀ ਘੱਟਾ ਪਾ ਕੇ ਇਹਨਾਂ ਨੂੰ ਦਿਖਦਾ ਨਹੀਂ ਵੀ ਇਹ ਕੀ ਹੋ ਰਿਹਾ ਕਿਸਾਨਾਂ ਦੇ ਨਾਲ ਜਾਂ ਮਜ਼ਦੂਰਾਂ ਦੇ ਨਾਲ? ਇਹਨਾਂ ਦਾ ਕੋਈ ਵੀ ਸਿਸਟਮ ਨਹੀਂ ਗਾ। ਸਾਡਾ ਸਿਸਟਮ ਖਰਾਬ ਕਰਕੇ ਸਾਡੇ ਬੱਚੇ ਬਾਹਰ ਜਾ ਰਹੇ ਆ, ਬੇਰੁਜ਼ਗਾਰ ਹੋ ਰਹੇ ਆ ਤੇ ਘਰ ਘਰ ਦੇ ਵਿੱਚ ਜਿਹੜਾ ਉਹ ਬੱਚੇ ਜਿਹੜੇ ਨਸ਼ਾ ਖਾ ਕੇ ਮਰ ਰਹੇ ਆ ਤੇ ਘਰ ਘਰ ਵੈਣ ਪੈ ਰਹੇ ਆ। ਇਹਨਾਂ ਨੂੰ ਪਤਾ ਨਹੀਂ ਕਿੱਥੇ ਬੈਠਿਆਂ ਨੂੰ ਵਿਕਾਸ ਦਿਸੀ ਜਾਂਦਾ ਜਾਂ ਇਹਨਾਂ ਨੂੰ ਨਸ਼ਾ ਬੰਦ ਦਿਸੀ ਜਾਂਦਾ, ਇਹਨਾਂ ਕਿਹੜੀਆਂ ਐਨਕਾਂ ਲਾਈਆਂ, ਇਹਨਾਂ ਨੂੰ ਕਿਉਂ ਨਹੀਂ ਦਿਖਦਾ? ਮੈਂ ਤੇ ਇਸ ਗੱਲ ਦੇ ਹੱਕ ਦੇ ਵਿੱਚ ਆ ਵੀ ਕੁਝ ਵੀ ਬੰਦ ਨਹੀਂ ਹੋਇਆ ਤੇ ਸਾਨੂੰ ਕਿਸੇ ਵੀ ਅਸੀਂ ਤੇ ਮੈਂ ਤੇ ਇਹ ਸੋਚਦਾ ਵੀ ਅਸੀਂ ਸਰਕਾਰ ਕਿਹੜੀ ਬਣਾਈਏ, ਕੋਈ ਵੀ ਜਿਹੜਾ ਮਾਲਕ ਦੇ ਝੂਠ ਆ ਜਾਂਦਾ ਗਾੜੀ, ਸਾਨੂੰ ਕੋਈ ਰਾਹ ਨਹੀਂ ਦੀਦਾ। ਇਸ ਕਰਕੇ ਜਿਹੜੀ ਆਉਣ ਵਾਲੀ ਸਰਕਾਰ ਆ, ਮੈਂ ਉਹਨਾਂ ਨੂੰ ਰੱਬ ਸਮਰੱਥ ਬਖਸ਼ੇ ਸੱਚੇ ਪਾਤਸ਼ਾਹ, ਤੇ ਜਿਹੜੀ ਆਉਣ ਵਾਲੀ ਸਰਕਾਰ ਆ ਉਹ ਥੋੜ੍ਹਾ ਬਹੁਤਾ ਗਰੀਬਾਂ ਦਾ ਜਾਂ ਕਿਸਾਨਾਂ ਦਾ ਕੋਈ ਨਾ ਕੋਈ ਮੁੱਦਾ ਲਿਆ ਕੇ ਗਾੜੀ ਤੇ ਉਹਨਾਂ ਦੀਆਂ ਫਸਲਾਂ ਦੇ ਭਾਅ ਦੇਣ ਤੇ ਕਿਸਾਨੀ ਤੇ ਜਵਾਨੀ ਬਚੀ ਰਵੇ ਤੇ ਮਜ਼ਦੂਰ ਬਚਿਆ ਰਵੇ।
ਕੀ ਬਦਲਾਅ ਚਾਹੁੰਦੇ ਜੀ ਤੁਸੀਂ ਲੋਕ ਸਭਾ ਹਲਕਾ KHADOOR Sahib ਕੀ?
ਬਦਲਾਅ, ਮੈਂ ਸੁਖਵੰਤ ਸਿੰਘ ਦੁਬਲੀ। ਬਦਲਾਅ ਅਸੀਂ ਚਾਹੁੰਦੇ ਹਾਂ ਕੋਈ ਚੰਗੇ ਪੰਜਾਬ ਦੇ ਵਿੱਚੋਂ ਲੀਡਰ ਸਭਾ ਦੇ ਵਿੱਚ ਜਾਣ, ਪੰਜਾਬ ਦੇ ਮੁੱਦੇ ਉਠਾਉਣ, ਕਿਉਂਕਿ ਇੱਥੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਕੁਛ ਤੇ ਨਸ਼ਿਆਂ ਖਾ ਲਈ ਆ, ਬਾਕੀ ਜਿਹੜੇ ਰਹਿੰਦੇ ਆ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ, ਮਾਪਿਆਂ ਬੱਚਿਆਂ ਤੋਂ ਵਾਂਝੇ ਹੋ ਰਹੇ ਆ। ਇਹ ਸਰਕਾਰ ਦੇ ਵਿੱਚ ਦੋ ਬੰਦਿਆਂ ਦਾ ਵਿਕਾਸ ਹੋਇਆ, ਲੀਡਰਾਂ ਦਾ, ਸਰਪੰਚ ਤੋਂ ਲੈ ਕੇ M L A, M P ਤੱਕ ਵਿਕਾਸ ਹੋਇਆ। ਨਸ਼ਾ ਇੱਥੇ ਪੂਰੇ ਜ਼ੋਰਾਂ ਤੇ ਆ, ਰੇਤ ਮਾਫੀਆ ਪੂਰੇ ਜ਼ੋਰਾਂ ਤੇ ਆ। ਦਰਿਆ ਦੇ ਵਿੱਚ ਸਤਾਰਾਂ ਦਾ ਠੇਕਾ ਲੈ ਕੇ ਉੱਨੀ ਚੜ੍ਹ ਗਿਆ, ਉੱਨੀ ਤੱਕ ਰੇਤ ਚੱਲਣ ਡਈ ਆ। ਕੋਈ ਸਰਕਾਰ ਰੋਕੂ ਨਹੀਂ ਗੀ। ਜੇ ਉੱਥੇ ਕੋਈ ਮੁੱਦਾ ਉਠਾਈਦਾ ਵੀ ਇੱਥੇ ਕੋਈ ਠੇਕਾ ਨਹੀਂ ਹੋਇਆ ਸਰਕਾਰ ਦਾ, ਉਹ ਧੱਕੇ ਨਾਲ ਗੁੰਡਾਗਰਦੀ ਕਰਕੇ ਰੇਤਾ ਚੁੱਕ ਰਿਹਾ। ਜਿਹੜੀ ਸਾਡੀ ਸੜਕਾਂ ਬਣੀਆਂ ਉਹ ਟੁੱਟ ਰਹੀਆਂ ਵਾ। ਕਿਸਾਨ ਦਾ ਬਹੁਤ ਮੰਦਾ ਹਾਲ ਆ।
ਰਣਜੀਤ ਸਿੰਘ ਬ੍ਰਹਮਪੁਰਾ ਜੀ ਨੇ ਟਕਸਾਲੀ ਆਗੂ ਦੇ ਤੌਰ ਤੇ ਜੇ ਜੇ ਸਿੰਘ ਨੂੰ ਮੈਦਾਨ ਦੇ ਵਿੱਚ, ਹਲਕਾ KHADOOR SAHIB ਤੋਂ ਮੈਦਾਨ ਦੇ ਵਿੱਚ ਉਤਾਰਿਆ ਹੈ। ਕੀ ਤੁਸੀਂ ਉਹਨਾਂ ਦਾ ਕੀ ਕਹਿਣਾ ਚਾਹੋਗੇ?
ਅਤੇ ਮੈਂ ਪਹਿਲਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਲੈਂਦਾ ਕਿ ਭਾਵੇਂ ਅਕਾਲੀ ਦਲ ਹੋਵੇ ਜਾਂ ਕਾਂਗਰਸ ਹੋਵੇ ਜਾਂ ਕੋਈ ਹੋਰ ਵੀ ਤੀਜਾ ਫਰੰਟ ਹੋਵੇ, ਪਰ ਉਹਨਾਂ 'ਤੇ ਜਾਣੀ ਕਿ ਕਿਸੇ ਨੂੰ ਅਸੀਂ ਰੋਕ ਟੋਕ ਨਹੀਂ ਕਿ ਵੀ ਵੋਟ ਜਿੱਥੇ ਕੋਈ ਮਰਜ਼ੀ ਪਾਵੇ, ਸਾਡਾ ਇਹਦੇ ਨਾਲ ਕੋਈ ਇੰਟਰਸਟ ਨਹੀਂ ਗਾ। ਸਾਡੀ ਲੜਾਈ ਆ ਸਰਕਾਰ ਜਿਹੜੀ ਵੀ ਆਉਂਦੀ ਉਹ ਮਾੜੀ ਸੋਚ 'ਤੇ। ਹੁਣ ਵੇਖੋ, ਸਰਕਾਰਾਂ ਵੱਖ ਵੱਖ ਤਰ੍ਹਾਂ ਬਣਦੀਆਂ ਆਈਆਂ ਵਾ। ਜਦੋਂ ਤੋਂ ਸੰਨ ਸਤਾਹਠ ਤੋਂ ਲੈ ਕੇ ਇਹ ਜਿਹੜਾ ਆਪਣਾ ਦੇਸ਼ ਹੋਂਦ ਦੇ ਵਿੱਚ ਆਇਆ, ਸੰਤਾਲੀ ਤੋਂ ਜੰਗਾਂ ਚੱਲੀਆਂ, ਪਾਕਿਸਤਾਨ ਬਣਿਆ ਜਾਂ ਸਤਾਹਠ ਦੇ ਵਿੱਚ ਜਦੋਂ ਹੋਂਦ ਦੇ ਵਿੱਚ ਆਇਆ, ਉਦੋਂ ਤੋਂ ਲੈ ਕੇ ਅੱਜ ਤੱਕ ਕੋਈ ਵੀ ਸਰਕਾਰ ਆਉਂਦੀ ਰਹੀ ਆ, ਭਾਵੇਂ ਹਿੰਦੁਸਤਾਨ ਲੈਵਲ 'ਤੇ ਚਾਹੇ ਕੋਈ ਭਾਜਪਾ ਆਉਂਦੀ ਰਹੀ ਆ ਜਾਂ ਕੋਈ ਕਾਂਗਰਸ ਆਉਂਦੀ ਰਹੀ ਆ ਜਾਂ ਕੋਈ ਅਕਾਲੀ ਆਉਂਦੇ ਰਹੇ, ਪੰਜਾਬ ਦੇ ਵਿੱਚ ਕੈਪਟਨ ਆਉਂਦਾ ਰਿਹਾ, ਪਰ ਕੋਈ ਵੀ ਕਿਸਾਨੀ ਮੁੱਦੇ 'ਤੇ ਇਹਨਾਂ ਨੇ ਕੋਈ ਠੋਸ ਸਰਕਾਰਾਂ ਨੇ ਹੱਲ ਨਹੀਂ ਕੱਢਿਆ।
ਕੀ ਆਸ ਕਰਦੇ ਤੁਸੀਂ ਨਵੀਂ ਆਉਣ ਵਾਲੀ ਸਰਕਾਰ ਤੋਂ?
ਇੱਥੇ ਅੱਜ ਤੱਕ ਪਹਿਲੋਂ doctor Ratan Singh Ajnala M P seat ਤੋਂ ਜਿੱਤਦੇ ਰਹੇ ਤੇ ਹੁਣ ਬ੍ਰਹਮਪੁਰਾ ਵੀ ਪਿਛਲੀ ਵਾਰੀ ਇਹ ਇੱਥੇ ਰਹਿ ਚੁੱਕੇ ਆ। ਇਹਨਾਂ ਤੋਂ ਤੇ ਅਜੇ ਤੱਕ ਸਾਡੀ ਕੋਈ ਆਸ ਪੂਰੀ ਮਾਝੇ ਦੀ ਹੋਈ ਨਹੀਂ, ਕਿਉਂਕਿ ਮਾਝੇ 'ਚ ਜੋ ਇਹਨਾਂ ਨੂੰ ਐਮਪੀ ਕੋਟੇ 'ਚੋਂ ਮਾਇਆ ਮਿਲਦੀ ਸੀ, ਪੈਸਾ ਮਿਲਦਾ ਸੀ ਵਿਕਾਸ ਲਈ, ਸਾਡੇ ਪਿੰਡਾਂ ਤੱਕ, ਅਸੀਂ ਇਹਨਾਂ ਦੇ ਹਲਕਿਆਂ 'ਚ ਸਾਡੇ ਪਿੰਡਾਂ ਤੱਕ ਇੱਕ ਪੈਸਾ ਵੀ ਨਹੀਂ ਆਇਆ, ਸਪਸ਼ਟ ਕਰ ਸਕਦੇ ਹਾਂ। ਦੂਜੀ ਗੱਲ, ਇਹ ਵਿਕਾਸ ਸਮਝਦੇ ਕਿਸ ਚੀਜ਼ ਨੂੰ ਆ? ਨਾ ਤੇ ਸਕੂਲਾਂ ਵਿੱਚ ਟੀਚਰ ਪੂਰੇ ਆ, ਨਾ ਹਸਪਤਾਲਾਂ ਵਿੱਚ ਡਾਕਟਰ ਪੂਰੇ ਆ, ਨਾ ਮੰਡੀਆਂ ਵਿੱਚ ਸਿਹਤ ਸਹੂਲਤਾਂ ਹੈਗੀਆਂ ਕਿਸਾਨ ਵਾਸਤੇ। ਇਹ ਵਿਕਾਸ ਦੇ ਨਾਂ ਦੀ ਸਾਨੂੰ ਪਤਾ ਨਹੀਂ ਵੀ ਚੀਜ਼ ਹੈ ਕਿਹੜੀ ਆ। ਗਲੀਆਂ ਨਾਲੀਆਂ ਜਿਹੜੀਆਂ ਉਹ ਤਿੰਨ ਤਿੰਨ ਚਾਰ ਚਾਰ ਵਾਰ ਉਹ ਇੱਟਾਂ ਪੁੱਟ ਕੇ ਉਹ ਲਾਈ ਜਾਂਦੇ ਆ। ਮੜੀਆਂ ਦੇ ਉਹ ਜਾਂਦੇ ਰਸਤੇ, ਉਹਨਾਂ ਨੂੰ ਪੁੱਟ ਕੇ ਉਹੀ ਲਾਈ ਜਾਂਦੇ। ਵਿਕਾਸ ਨਾਂ ਦੀ ਚੀਜ਼ ਹੈ ਕਿਹੜੀ, ਸਾਨੂੰ ਨਹੀਂ ਪਤਾ। ਹਰ ਘਰ ਦੇ ਬੂਹੇ, ਜਾਣੀ ਪਿੰਡ ਨੂੰ ਮੈਂ ਇੱਕ ਘਰ ਮੰਨਾਂ, ਹਰ ਪਿੰਡ ਦੇ ਸਾਹਮਣੇ ਸਕੂਲ ਦੇ ਲਾਗੇ ਠੇਕੇ ਆ ਸ਼ਰਾਬ ਦੇ।
ਹਾਂਜੀ ਸਰ, ਹਾਂਜੀ।
ਨਸ਼ਾ ਇਹ ਨੇ ਮੁਕਤ ਹੈ, ਸ਼ਰਾਬ ਸਕੂਲਾਂ ਦੇ ਬੂਹਿਆਂ ਅਗਾੜੀ, ਗੁਰਦੁਆਰਿਆਂ ਦੇ ਲਾਗੇ। ਮੇਰੇ ਪਿੰਡ ਤੇ ਸਰਕਾਰ ਕਹਿੰਦੀ ਆ ਸੌ ਗਜ ਤੋਂ ਦੂਰ ਹੁੰਦਾ ਵਾ, ਇਹ ਉੱਥੇ ਵੀਹ ਗਜ ਤੇ ਠੇਕਾ ਚੱਲਣ ਡਿਆ ਵਾ। ਨਸ਼ੇ ਕਿੱਦਾਂ ਬੰਦ ਹੋ ਗਏ? ਵਿਕਾਸ ਨਾਂ ਦੀ ਕੋਈ ਚੀਜ਼ ਅਜੇ ਸਾਨੂੰ ਕੋਈ ਦਿੰਦੀ ਸੀ, ਕਿਉਂਕਿ ਨਾ ਤਾਂ ਇਹ ਸੜਕਾਂ ਜਿਹੜੀਆਂ ਬਣੀਆਂ, ਇਹ ਸੜਕਾਂ ਨੂੰ ਵਿਕਾਸ ਮੰਨੀ ਜਾਂਦੇ ਆ, ਜਾਂ ਆਹ ਕਰਜ਼ਾ ਜਿਹੜਾ ਇਹਨਾਂ ਨੇ ਕੈਪਟਨ ਨੇ ਐਲਾਨ ਕੀਤਾ, ਇਹਨੂੰ ਵਿਕਾਸ ਮੰਨਦਾ।
ਇਹਦੇ 'ਚ ਵੀ ਸਾਰਾ ਕੁਝ ਜਿਹੜਾ ਪਿੰਡਾਂ 'ਚ ਗਰੀਬਾਂ ਤੱਕ ਕੋਈ ਅਨਾਜ ਆਉਣਾ, ਇਹ ਵੀ ਕੋਈ ਵਿਕਾਸ ਦੀ ਲਹਿਰ ਆ। ਉਹਨੂੰ ਰੁਜ਼ਗਾਰ ਨਹੀਂ ਮਿਲਦਾ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਨਹੀਂ ਮਿਲ ਰਹੀ, ਸਿਹਤ ਸਹੂਲਤਾਂ ਵਾਸਤੇ ਕੋਈ ਹਸਪਤਾਲਾਂ ਵਿੱਚ ਮੈਡੀਸਨਾਂ ਨਹੀਂ ਸਰਕਾਰੀ ਮਿਲ ਰਹੀਆਂ, ਕੋਈ ਡਾਕਟਰ ਨਹੀਂ ਮਿਲ ਰਿਹਾ। ਵਿਕਾਸ ਨਾਂ ਦੀ ਪਿਛਲੇ ਜਿਹੜੇ ਆ ਡਾਕਟਰ ਰਤਨ ਸਿੰਘ ਅਜਨਾਲਾ ਤੇ ਬ੍ਰਹਮਪੁਰਾ ਗਏ ਆ, ਇਹਨਾਂ ਵੱਲੋਂ ਤੇ ਸੈਂਟਰ ਵੱਲੋਂ ਕੁਛ ਨਹੀਂ ਸਾਡੇ ਕੋਲ ਆਇਆ। ਅਸੀਂ ਚਾਹੁੰਦੇ ਹਾਂ, ਉਡੀਕਦੇ ਹਾਂ ਕਿ ਸ਼ਾਇਦ ਕੋਈ ਤੀਜੀ ਧਿਰ।